ਪੰਜਾਬ ਦੇ ਵਿੱਚ ਬਹੁਤ ਵੱਡੀ ਇਲੈਕਸ਼ਨ ਦੀ ਜਿਹੜੀ ਤਰੀਕ ਅਨਾਉਂਸ ਹੋ ਗਈ ਹੈ, ਸਰਪੰਚੀ ਦੀ ਇਲੈਕਸ਼ਨ, ਤੇ ਹੁਣ ਪਿਆਕੜਾਂ ਦੀਆਂ ਤੀਆਂ ਲੱਗਣਗੀਆਂ ਪਿੰਡਾਂ ਦੇ ਵਿੱਚ। ਇਹ ਜਿਹੜੀ ਇਲੈਕਸ਼ਨ ਹੈ, ਇਹ ਸਭ ਤੋਂ ਵੱਡੀ ਇਸ ਕਰਕੇ ਹੈ ਕਿਉਂਕਿ ਹਰ ਪਿੰਡ ਦੇ ਵਿੱਚ ਉਮੀਦਵਾਰ ਹੋਏਗਾ। ਕਿਉਂਕਿ ਜੇ MLA ਦੀ ਗੱਲ ਕਰ ਲਈਏ, ਇੱਕ ਹਲਕੇ ਦਾ ਉਮੀਦਵਾਰ ਹੁੰਦਾ। ਜੇ ਆਪਾਂ MP ਦੀ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਕਿੰਨੇ ਜਿਹੜੇ ਆ MLA ਰਲ ਕੇ ਇੱਕ MP ਬਣਾਉਂਦੇ ਆ। ਸੋ ਇਹ ਬਹੁਤ ਵੱਡੀ ਇਲੈਕਸ਼ਨ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ, ਔਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਝਗੜੇ ਲੋਕ ਕਰਦੇ ਨੇ, ਇਹਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਵਰਤਿਆ ਜਾਂਦਾ ਹੈ, ਸਭ ਤੋਂ ਵੱਧ ਲੋਕ ਇੱਥੇ ਖਾਣ ਪੀਣ ਜਿਹੜਾ ਹੁੰਦਾ ਪਿੰਡਾਂ ਦੇ ਵਿੱਚ ਉਹ ਹੁੰਦਾ, ਸਭ ਤੋਂ ਵੱਧ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਇਹਦਾ ਰੁਝਾਨ ਜਿਹੜਾ ਦੇਖਣ ਨੂੰ ਮਿਲਦਾ ਸਰਪੰਚੀ ਦਾ। ਸੋ ਸਰਪੰਚੀ ਦਾ ਜਿਹੜਾ ਉਮੀਦਵਾਰ ਹੁੰਦਾ ਵਾ, ਉਹ ਆਪਾਂ ਬੜਾ ਹੀ ਸੋਚ ਸਮਝ ਕੇ ਚੁਣਨਾ ਹੈ, ਕਿਉਂਕਿ ਉਹ ਸਾਡੇ ਪਿੰਡ ਦਾ ਵਸਨੀਕ ਹੋਏਗਾ, ਹਰ ਵਕਤ ਸਾਡੇ ਕੋਲ ਰਹੇਗਾ, ਤੇ ਜੇ ਅਸੀਂ ਮਾੜਾ ਚੁਣ ਲਿਆ ਤੇ ਹਰ ਵਕਤ ਸਾਡੀਆਂ ਅੱਖਾਂ ਦੇ ਵਿੱਚ ਰੜਕਦਾ ਰਹੇਗਾ। ਕਿਉਂਕਿ ਮੰਨ ਲਓ ਅਸੀਂ MLA ਮਾੜਾ ਚੁਣ ਲੈਂਦੇ ਆਂ, MP ਗਲਤ ਚੁਣ ਲੈਂਦੇ ਆਂ, ਉਹ ਸਾਡੇ ਤੋਂ ਦੂਰ ਹੁੰਦਾ, ਅਸੀਂ ਬਰਦਾਸ਼ਤ ਕਰ ਲੈਂਦੇ ਆਂ, ਛੱਡ ਯਾਰ ਕੋਈ ਨਾ। ਪਰ ਜਿਹੜਾ ਸਾਡੇ ਘਰ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਬੈਠਾ ਉਮੀਦਵਾਰ ਹੈ, ਸਰਪੰਚ ਜਿਹਨੂੰ ਅਸੀਂ ਕਹਿੰਦੇ ਆਂ, ਅਗਰ ਅਸੀਂ ਉਹਨੂੰ ਗਲਤ ਚੁਣ ਲਿਆ ਤੇ ਨਿੱਤ ਦੀ ਲੜਾਈ, ਕਲੇਸ਼, ਕਾਂਟੋ ਕਲੇਸ਼ ਕਹਿ ਲਓ, ਇਹ ਸਭ ਕੁਝ ਚੱਲਦਾ ਰਹਿਣਾ। ਇਸ ਕਰਕੇ ਭਾਈ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿਹੜਾ ਵੀ ਉਮੀਦਵਾਰ ਤੁਸੀਂ ਚੁਣਨਾ ਹੈ, ਬੜਾ ਸੋਚ ਸਮਝ ਕੇ ਚੁਣਿਓ। ਇਹ ਨਹੀਂ ਦੇਖਣਾ ਕਿ ਇਸ ਉਮੀਦਵਾਰ ਨੂੰ ਸਾਡੇ MLA ਨੇ ਥਾਪੀ ਦਿੱਤੀ ਹੈ ਤੇ ਅਸੀਂ ਇਹਨੂੰ ਬਣਾ ਦਈਏ। ਤੁਸੀਂ ਇਹ ਦੇਖਣਾ ਕਿ ਤੁਹਾਡੇ ਪਿੰਡ ਵਾਸਤੇ ਜਿਹੜਾ ਵਧੀਆ ਪਹਿਲਾਂ ਕੰਮ ਕਰ ਰਿਹਾ ਹੈ, ਉਸ ਨੂੰ ਤੁਸੀਂ ਉਮੀਦਵਾਰ ਚੁਣਨਾ ਹੈ। ਜਿਹੜਾ ਪਿੰਡ ਦੇ ਭਲੇ ਦੇ ਕੰਮ ਕਰਦਾ ਹੈ, ਪਿੰਡ ਦੇ ਲੋਕਾਂ ਦੇ ਕੰਮ ਆਉਂਦਾ ਹੈ, ਕੋਈ ਹੋਰ ਸੋਸ਼ਲ ਵਰਕ ਕਰਦਾ ਹੈ ਪਿੰਡ ਦੇ ਵਿੱਚ, ਜਾਂ ਪਿੰਡ ਦੇ ਲੋਕ ਜਿਹੜੇ ਉਹਨੂੰ ਪਿਆਰ ਕਰਦੇ ਨੇ ਤੇ ਉਹ ਤੁਹਾਡਾ ਦੁੱਖ ਮੁਸੀਬਤ ਵੇਲੇ ਤੁਹਾਡਾ ਮਾੜਾ ਮੋਟਾ ਸਾਰ ਸਕਦਾ, ਉਸ ਬੰਦੇ ਨੂੰ ਜਿਹੜਾ ਵਾ ਤੁਸੀਂ ਉਮੀਦਵਾਰ ਬਣਾਇਓ ਔਰ ਉਸ ਬੰਦੇ ਨੂੰ ਆਪਣਾ ਸਰਪੰਚ ਚੁਣਿਓ। ਇਹ ਨਹੀਂ ਆ ਕਿ ਉਹ ਤੁਹਾਡੀ ਉਹਦੇ ਨਾਲ ਹੁਣ ਬਣਦੀ ਨਹੀਂ ਆ, ਕੋਈ ਗੱਲ ਨਹੀਂ, ਜੇ ਹੁਣ ਨਹੀਂ ਬਣਦੀ, ਕੁਝ ਸਮੇਂ ਬਾਅਦ ਬਣਨ ਲੱਗ ਜੇਗੀ, ਪਰ ਪਿੰਡ ਦੇ ਭਲੇ ਵਾਸਤੇ ਜਿਹੜਾ ਇਨਸਾਨ ਕੰਮ ਕਰ ਸਕਦਾ, ਉਸ ਇਨਸਾਨ ਨੂੰ ਸਰਪੰਚੀ ਦਾ ਮੌਕਾ ਜ਼ਰੂਰ ਦਿਓ ਔਰ ਵੋਟ ਪਾਉਣ ਜ਼ਰੂਰ ਜਾਇਓ ਸਾਰੇ, ਔਰ ਕੋਸ਼ਿਸ਼ ਕਰਿਓ ਕਿ ਉਸ ਬੰਦੇ ਨੂੰ ਵੋਟ ਨਾ ਪਾਇਓ ਜਿਹਨੇ ਜ਼ਿਆਦਾ ਨਸ਼ਾ ਵਰਤਾਇਆ, ਕਿਉਂਕਿ ਜਿਹੜਾ ਆਪ ਨਸ਼ਾ ਵਰਤਾ ਰਿਹਾ, ਉਹ ਤੁਹਾਡੇ ਬੱਚਿਆਂ ਨੂੰ ਕਿੰਨੀ ਕੁ ਚੰਗੀ ਸੇਧ ਦੇਗਾ ਔਰ ਕਿੰਨਾ ਕੁ ਪਿੰਡ ਦਾ ਸੋਚੇਗਾ। ਜਿਹਨੇ ਇੰਨਾ ਖਰਚਾ ਕਰਤਾ ਆਪਣੀ ਇਲੈਕਸ਼ਨ ਦੇ ਉੱਤੇ, ਉਹ ਤੇ ਫਿਰ ਆਪਣਾ ਹੀ ਸੋਚੇਗਾ। ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਚੰਗਾ ਉਮੀਦਵਾਰ ਜਿਹੜਾ ਵਾ ਉਹ ਚੁਣਿਓ ਔਰ ਜਿਹੜਾ ਚੰਗਾ ਭਵਿੱਖ ਤੁਹਾਡੇ ਪਿੰਡ ਦਾ ਹੋਵੇ ਔਰ ਤੁਹਾਡੇ ਪਿੰਡ ਦੀ ਨੁਹਾਰ ਬਦਲ ਸਕੇ। ਵੈਸੇ ਫਿਊਚਰ ਦੇ ਵਿੱਚ ਹੁੰਦਾ ਤੇ ਹਨੇਰਾ ਹੀ ਆ, ਅਗਲੇ ਦੇ ਮਨ ਦੇ ਬਾਰੇ ਆਪਾਂ ਨਹੀਂ ਬੁੱਝ ਸਕਦੇ ਕਿ ਅਗਲੇ ਦੇ ਮਨ ਦੇ ਵਿੱਚ ਕੀ ਆ, ਪਰ ਇਹ ਹੈ ਕਿ ਆਪਣੀ ਇੱਕ ਵਾਰ ਕੋਸ਼ਿਸ਼ ਜ਼ਰੂਰ ਕਰਿਓ ਕਿ ਅਸੀਂ ਚੰਗਾ ਉਮੀਦਵਾਰ ਚੁਣਾਂਗੇ ਔਰ ਚੰਗਾ ਇਨਸਾਨ ਆਪਣੇ ਪਿੰਡ ਦਾ ਸਰਪੰਚ ਬਣਾਵਾਂਗੇ, ਜਿਹੜਾ ਸਾਡੇ ਪਿੰਡ ਦੇ ਭਲੇ ਦੇ ਕੰਮ ਕਰ ਸਕੇ, ਸਾਡੇ ਪਿੰਡ ਦੇ ਕੰਮ ਆ ਸਕੇ, ਸਾਡੇ ਲੋਕਾਂ ਦੇ ਕੰਮ ਆ ਸਕੇ ਔਰ ਅਸੀਂ ਉਹਨੂੰ ਜਦੋਂ ਮਰਜ਼ੀ ਹਨੇਰੇ ਸਵੇਰੇ ਆਵਾਜ਼ ਮਾਰੀਏ ਤੇ ਸਾਡੇ ਨਾਲ ਉੱਠ ਕੇ ਤੁਰ ਸਕੇ। ਬਾਕੀ ਮੈਂ ਸਰਪੰਚ ਜਿਹੜੇ ਬਣਨੇ ਨੇ, ਉਹਨਾਂ ਨੂੰ ਵੀ ਬੇਨਤੀ ਕਰ ਦਿੰਦਾ ਕਿ ਭਾਈ, ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰ ਦਿਓ ਕਿ ਅਸੀਂ ਕਿਸੇ ਵੀ ਗਲਤ ਬੰਦੇ ਦੀ ਸਪੋਰਟ ਨਹੀਂ ਕਰਾਂਗੇ। ਗਲਤ ਬੰਦੇ ਦੇ ਨਾਲ ਖੜਨਾ ਜਿਹੜਾ ਵਾ, ਉਹ ਮਾੜੀ ਗੱਲ ਹੈ। ਭਾਵੇਂ ਕੋਈ ਸਰਪੰਚ ਹੈ, ਨੰਬਰਦਾਰ ਹੈ, ਕੋਈ ਵੀ ਹੈ, ਜਿਹੜਾ ਗਲਤ ਬੰਦੇ ਦੇ ਨਾਲ ਖੜ ਗਿਆ, ਉਹ ਫਿਰ ਆਪ ਵੀ ਗਲਤ ਹੋ ਗਿਆ। ਸਹੀ ਬੰਦੇ ਦੀ, ਸੱਚੇ ਬੰਦੇ ਦੀ ਸਪੋਰਟ ਕਰਿਓ, ਮਦਦ ਕਰਿਓ। ਲੋਕਾਂ ਨੇ ਤੁਹਾਨੂੰ ਜਿਤਾ ਕੇ ਅੱਗੇ ਲੈ ਕੇ ਆਉਣਾ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵੀਡੀਓ ਚੰਗਾ ਲੱਗੇ, ਸ਼ੇਅਰ ਕਰ ਦਿਓ ਤੇ ਪਿਆਕੜਾਂ ਦੀਆਂ ਤੀਆਂ ਲੱਗਣੀਆਂ ਪਿੰਡਾਂ ਦੇ ਵਿੱਚ, ਜਿੱਥੋਂ ਮਰਜ਼ੀ ਬਾਈ ਆਪਣਾ, ਚਲੋ ਠੀਕ ਹੈ, ਆਪਣਾ ਪੈਗ ਸ਼ੈਗ ਲਾਓ, ਪਰਿਵਾਰ ਵੱਲ ਵੀ ਦੇਖਿਓ, ਮਾੜੀ ਸ਼ਰਾਬ ਨਾ ਪੀਓ ਕਿਸੇ ਦੇ ਕੋਲੋਂ, ਉਹਨੂੰ ਕਹੋ ਵੀ ਚੰਗੀ ਸ਼ਰਾਬ ਪਿਆ। ਤੇ ਸ਼ਰਾਬ ਜਿੱਥੋਂ ਮਰਜ਼ੀ ਪੀਓ, ਪੈਗ ਜਿੱਥੋਂ ਮਰਜ਼ੀ ਲਾਓ, ਵੋਟਾਂ ਸੋਚ ਸਮਝ ਕੇ ਬੜੀ ਸਮਝਦਾਰੀ ਦੇ ਨਾਲ ਵੋਟ ਪਾਇਓ। ਇੱਕ ਇੱਕ ਵੋਟ ਜਿਹੜਾ ਵਾ ਉਹ ਕੀਮਤੀ ਹੁੰਦਾ, ਤੁਹਾਡੀ ਇੱਕ ਵੋਟ ਨੇ ਪਿੰਡ ਦਾ ਸਰਪੰਚ ਬਣਾ ਦੇਣਾ ਵਾ। ਮੈਂ ਤੁਹਾਡਾ ਦੋਸਤ Satinder Gill, Punjab Police, ਮਿਸ਼ਨ ਜਾਗਰੂਕਤਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।